ਤਾਂ ਉਹ ਗੰਗਾਨਗਰ ਚਲੇ ਗਏ, ਸਾਨੂੰ ਬਹਾ ਗਏ ਤੇ ਮੈਨੂੰ ਕੁਛ ਖਰਚਾ ਵੀ ਦੇ ਗਏ ਵੀ ਚਾਹ ਪਾਣੀ ਪੀਣਾ ਹੋਏ ਤਾਂ ਪੀ ਲਿਆ ਜੇ, ਮੈਂ ਓਨੇ ਚਿਰ ਨੂੰ ਆ ਜਾਊਂਗਾ।
ਠੀਕ ਹੈ।
ਉਹ ਕੀ ਹੋਇਆ ਵੀ ਮੈਂ ਵੇਖਿਆ ਤਾਂ ਮੇਰਾ ਛੋਟਾ ਭਰਾ ਗਾਇਬ ਹੋ ਗਿਆ ਉੱਥੋਂ।
ਆਹਾ।
ਮੈਨੂੰ ਆਂਹਦਾ, ਯਾਰ ਮੈਂ ਤਾਂ ਫਿਲਮ ਵੇਖ ਆਇਆ। ਮੈਂ, ਤੂੰ ਫਿਲਮ ਕਿੱਥੋਂ ਵੇਖ ਆਇਆ?
ਹਾਏ ਹਾਏ ਹਾਏ। ਹਾਂ।
ਮੈਂ, ਪੈਸੇ ਤਾਂ ਮੇਰੇ ਕੋਲ ਆ, ਫਿਲਮ ਤੂੰ ਕਿੱਥੋਂ ਵੇਖ ਆਇਆ?
ਫਿਲਮ ਕਾਹਦੇ ਨਾਲ ਵੇਖਿਆ ਤੂੰ?
ਹਾਂ, ਆਂਹਦਾ ਨਹੀਂ ਮੈਂ ਵੇਖ ਆਇਆ।
ਕਿ ਕਿਹੜੇ ਸਿਨੇਮੇ 'ਚ ਚਲਾ ਗਿਆ ਸੀ?
ਇਹ ਜਿਹੜਾ ਨਾਲ ਹੀ ਸਿਨੇਮਾ ਹੈਗਾ ਜੀ, ਪਾਇਲ ਸੀਗਾ ਸਿਨੇਮਾ, ਇੰਨਾ ਵੀ ਨਹੀਂ ਸੀ ਪਤਾ ਉਹਨਾਂ ਨੂੰ ਵੀ ਫਿਰ
ਵੈਸੇ ਸੰਧੂ ਸਾਹਿਬ, ਗੱਲ ਤੁਹਾਡੀ ਬਿਲਕੁਲ ਦਰੁਸਤ ਆ, ਗੱਲ ਤੁਹਾਡੀ ਵਿੱਚ ਆ ਹਜੇ ਵੀ ਪਹਿਲਾਂ ਵਾਕਈ ਇਹ ਦੌਰ ਸੀਗਾ ਫਿਲਮ ਦੇ, ਪਹਿਲਾਂ ਅਗਲਾ ਕਹਿੰਦਾ ਫਿਲਮ ਦੀਆਂ ਕਾਪੀਆਂ ਵੇਖ ਕੇ ਆਈਏ, ਕਾਪੀਆਂ ਆਂਹਦੇ ਹੁੰਦੇ ਸੀ, ਹਾਂ ਕਾਪੀ ਪੋਸਟਰ, ਹਾਂ ਦਾ ਜ਼ਮਾਨਾ ਸੀ ਤੇ ਹੁਣ ਤਾਂ ਸਮਾਂ ਹੀ ਬਦਲ ਗਿਆ।
ਕਾਪੀਆਂ ਦੇ ਜਾਂ ਪੋਸਟਰ ਵੀ ਕਹਿ ਸਕਦੇ ਆਪਾਂ, ਭੋਲੇ ਲੋਕਾਂ ਦਾ ਜ਼ਮਾਨਾ ਸੀਗਾ। ਸਮਾਂ ਹੀ ਬਦਲ ਗਿਆ, ਹੁਣ ਤਾਂ ਬੱਚੇ ਆਪਾਂ ਨੂੰ ਸਮਝਾਉਂਦੇ ਆ।
ਹਾਂ, ਮੰਨਣੀ ਪਊਗੀ ਗੱਲ ਤੁਹਾਡੀ, ਸਹੀ ਸਿਆਣੀ ਗੱਲ ਆ।
ਠੀਕ ਹੈ, ਹਾਂ
ਤੇ ਵਾਕਈ ਉਹ ਗੱਲ, ਉਹ ਦੌਰ ਅੱਜ ਵੀ ਮਤਲਬ ਲੋਕ ਉਸ ਨੂੰ ਉਡੀਕਦੇ ਵੀ ਆ ਤੇ ਲੋਚਦੇ ਵੀ ਆ ਵੀ ਯਾਰ ਉਹ ਭਲੇ ਮਾਨਸ ਲੋਕਾਂ ਦਾ ਦੌਰ ਸੀ।
ਹਾਂ, ਲੋਚਦੇ ਵੀ ਆ, ਬਿਲਕੁਲ ਬਿਲਕੁਲ ਬਿਲਕੁਲ।
ਅੱਜ ਕੱਲ੍ਹ ਤਾਂ ਹੁਣ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਫਿਲਮੀ ਅਦਾਕਾਰ ਨਵੀਰ ਚਹਿਲ, ਮੇਰੇ ਨਾਲ ਮਾਸਟਰ ਬਲਵਿੰਦਰ ਸਿੰਘ ਸੰਧੂ ਸਾਹਿਬ ਅੱਜ ਅਗਲੇ ਐਪੀਸੋਡ ਦੇ ਵਿੱਚ ਆਏ ਨੇ ਤੇ ਸੁਣਦੇ ਹਾਂ ਫਿਰ ਅੱਜ ਇਹਨਾਂ ਤੋਂ ਜ਼ਿੰਦਗੀ ਦੀਆਂ ਤੱਤੀਆਂ ਠੰਡੀਆਂ ਮਿੱਠੀਆਂ ਯਾਦਾਂ। ਸਵਾਗਤ ਹੈ ਸੰਧੂ ਸਾਹਿਬ ਤੁਹਾਡਾ।
ਅੱਜ ਇੱਕ ਕਾਫੀ ਦੇਰ ਪੁਰਾਣੀ ਚਹਿਲ ਸਾਹਿਬ ਗੱਲ ਹੈ
ਹੂੰ।
ਕਿ ਅਸੀਂ ਉਦੋਂ ਸਾਡੇ ਨਾ ਜਿਹੜੀ ਮੁਕਤਸਰ ਦੀ ਮੰਡੀ, ਵੱਡੀ ਮੰਡੀ ਆ, ਉਹ ਅਜੇ ਮੰਡੀ ਬਣੀ ਨਹੀਂ ਸੀ, ਛੋਟੀ ਪੁਰਾਣੀ ਮੰਡੀ ਜਿਹਨੂੰ ਆਪਾਂ ਬੋਲਦੇ ਹਾਂ, ਹਾਂ, ਉਸ ਮੰਡੀ ਦੀ ਮੇਰੀ ਘਟਨਾ ਹੈ ਕਿ ਉਦੋਂ ਸ਼ੁਰੂ ਸ਼ੁਰੂ ਹੋਏ ਸੀ ਅਜੇ ਝੋਨਾ ਲੱਗਣਾ ਸਾਡੇ ਏਰੀਏ ਦੇ ਵਿੱਚ।
ਠੀਕ ਹੈ। ਪੁਰਾਣੀ ਮੰਡੀ। ਹਾਂਜੀ। ਇਹ ਤਕਰੀਬਨ
ਚਾਲੀ ਸਾਲ ਦੇ ਅੰਦਰ ਬਾਹਰ ਹੋ ਗਈ ਗੱਲ। ਹਾਂ
ਅੱਸੀ ਪਚੱਤਰ ਅੱਸੀ ਦੇ ਦੌਰ ਦੀ ਗੱਲ।
ਹਾਂ, ਉਸ ਦੌਰ ਦੀ ਗੱਲ ਆ। ਅਤੇ ਉਹ ਮੰਡੀ ਦੇ ਵਿੱਚ, ਛੋਟੀ ਮੰਡੀ ਦੇ ਵਿੱਚ, ਜਿਹੜੀ ਪੁਰਾਣੀ ਮੰਡੀ ਆ, ਉਹਦੇ ਵਿੱਚ ਅਸੀਂ ਝੋਨਾ ਸੁੱਟਿਆ ਹੋਇਆ ਸੀਗਾ।
ਹੂੰ।
ਮੇਰਾ ਭਰਾ ਵੱਡਾ ਭਾਈ ਸਾਹਿਬ, ਉਹ ਮੈਨੂੰ ਅਤੇ ਮੇਰੇ ਛੋਟੇ ਭਰਾ ਨੂੰ ਉੱਥੇ ਮੰਡੀ 'ਚ ਰਾਖੀ ਵਾਸਤੇ ਪਾ ਕੇ ਗਏ।
ਹੂੰ।
ਆਪ ਨਾ ਗੰਗਾ ਨਗਰ ਜਾਣਾ ਸੀ, ਕੰਮ ਸੀ ਉਹਨਾਂ ਨੂੰ।
ਨਹੀਂ, ਤੁਸੀਂ ਝੋਨਾ ਸੁੱਟਿਆ ਸੀ ਕਿ ਲੈ ਕੇ ਗਏ ਸੀ?
ਨਹੀਂ ਨਹੀਂ, ਲੈ ਕੇ ਗਏ ਸੀ ਅਸੀਂ, ਮੰਡੀ ਦੇ ਵਿੱਚ ਸੁੱਟਿਆ ਹੋਇਆ ਸੀ ਉਹਦੀ ਰਾਖੀ ਵਾਸਤੇ।
ਅੱਛਾ ਅੱਛਾ ਅੱਛਾ, ਠੀਕ ਹੈ।
ਹਾਂ, ਤਾਂ ਉਹ ਗੰਗਾ ਨਗਰ ਚਲੇ ਗਏ, ਸਾਨੂੰ ਬਹਾ ਗਏ ਅਤੇ ਮੈਨੂੰ ਕੁਛ ਖਰਚਾ ਵੀ ਦੇ ਗਏ ਵੀ ਚਾਹ ਪਾਣੀ ਪੀਣਾ ਹੋਏ ਤਾਂ ਪੀ ਲਿਆ ਜੇ, ਮੈਂ ਓਨੇ ਚਿਰ ਨੂੰ ਆ ਜਾਊਂਗਾ।
ਠੀਕ ਹੈ।
ਉਹ ਕੀ ਹੋਇਆ ਵੀ ਮੈਂ ਵੇਖਿਆ ਤਾਂ ਮੇਰਾ ਛੋਟਾ ਭਰਾ ਗਾਇਬ ਹੋ ਗਿਆ ਉੱਥੋਂ ਮੰਡੀ 'ਚੋਂ।
ਅੱਛਾ।
ਮੈਨੂੰ ਸਮਝ ਨਾ ਆਈ ਵੀ ਗਿਆ ਕਿੱਥੇ, ਨਾ ਮੈਂ ਉਹ ਛੱਡ ਕੇ ਜਾ ਸਕਦਾ ਸੀਗਾ।
ਹੂੰ।
ਝੋਨੇ ਨੂੰ।
ਹੂੰ।
ਤੇ ਮੈਂ ਕਿਹਾ ਕਸੂਤਾ ਫਸ ਗਿਆ ਮੈਂ ਤਾਂ।
ਆ ਵੀ ਮਗਰੋਂ ਗਾਈਆਂ ਗੂਈਆਂ ਜਾਂ ਕੋਈ ਝੋਲਾ ਚਾ- ਚੱਕਰ ਵਾਲੇ ਨਾਲ ਆ ਜਾਣਾ ਕਿਤੇ।
ਮ- ਗਾਈਆਂ, ਹਾਂ, ਆ ਚੱਕਣ ਵਾਲੇ ਨਾ ਆ ਜਾਣ।
ਹੂੰ।
ਪਰ ਫਿਰ ਵੀ ਉਹ ਅੱਧੇ ਪੌਣੇ ਘੰਟੇ ਬਾਅਦ ਵਾਪਸ ਆ ਗਿਆ,
ਕਿਤੋਂ ਗੇੜਾ ਗੂੜਾ ਖਾ ਕੇ।
ਗੇੜਾ ਖਾ ਕੇ ਆ ਗਿਆ ਤੇ ਮੈਨੂੰ ਕਹਿੰਦਾ ਬੜਾ ਖੁਸ਼, ਮੈਨੂੰ ਆਂਹਦਾ ਯਾਰ ਮੈਂ ਤਾਂ ਫਿਲਮ ਵੇਖ ਆਇਆ।
ਹੂੰ। ਆਹਾ।
ਮੈਂ ਤੂੰ ਫਿਲਮ ਕਿੱਥੋਂ ਵੇਖ ਆਇਆ?
ਹਾਏ ਹਾਏ ਹਾਏ। ਹਾਂ।
ਮੈਂ ਪੈਸੇ ਤਾਂ ਮੇਰੇ ਕੋਲ ਆ, ਫਿਲਮ ਤੂੰ ਕਿੱਥੋਂ ਵੇਖ ਆਇਆ?
ਫਿਲਮ ਕਾਹਦੇ ਨਾਲ ਵੇਖਿਆ ਤੂੰ?
ਹਾਂ, ਆਂਹਦਾ ਨਹੀਂ ਮੈਂ ਵੇਖ ਆਇਆ।
ਕਿ ਕਿਹੜੇ ਸਿਨੇਮੇ 'ਚ ਚਲਾ ਗਿਆ ਸੀ?
ਇਹ ਜਿਹੜਾ ਨਾਲ ਹੀ ਸਿਨੇਮਾ ਹੈਗਾ ਜੀ, ਪਾਇਲ ਸੀਗਾ ਸਿਨੇਮਾ, ਹੁਣ ਤਾਂ ਢਾਹ ਤਾ ਉਹਨਾਂ ਨੇ।
ਮੰਡੀ ਚੋਂ ਬਾਹਰ ਨਿਕਲਦਿਆਂ ਸਾਰ ਪਾਇਲ ਥੀਏਟਰ, ਹਾਂ।
ਮੰਡੀ ਤੋਂ ਨਿਕਲਦਾ ਸਾਰੀ ਪਾਇਲ ਥੀਏਟਰ ਸੀਗਾ। ਹਾਂ, ਤੇ ਕਹਿੰਦਾ ਮੈਂ ਨਾ ਉੱਥੇ ਨਾ ਹੋਰ ਲੋਕ ਵੀ ਵੇਖੀ ਜਾਂਦੇ ਸੀ, ਮੈਂ ਵੀ ਹੌਲੀ ਜਾ ਕੇ ਉਹਨਾਂ ਦੇ ਨਾਲ ਖੜ੍ਹ ਗਿਆ।
ਹੂੰ।
ਖੜ੍ਹ ਕੇ ਸਾਰਾ ਵੇਖ ਕੇ ਤੇ ਫਿਰ ਮੁੜ ਆਇਆ ਦਾ, ਤੇ ਮੈਨੂੰ ਕਿਸੇ ਨੇ ਪੈਸਾ ਪੁੱਛਿਆ ਹੀ ਨਹੀਂ ਆਉਂਦਾ ਉੱਥੇ।
ਵੀ ਅੱਛਾ, ਫਿਲਮ ਵੀ ਪੂਰੀ ਵੇਖ ਆਇਆ।
ਫਿਲਮ ਪੂਰੀ ਵੇਖ ਆਇਆ ਮੈਂ।
ਹੂੰ।
ਮੈਂ ਅੱਛਾ, ਤੈਨੂੰ ਕਿਸੇ ਨੇ ਪੁ- ਪੁੱਛਿਆ? ਦਾ ਨਾ ਮੈਨੂੰ ਨਹੀਂ ਕਿਸੇ ਪੁੱਛਿਆ।
ਹਾਂ।
ਉਹ ਭਲਿਆ ਮਾਨਸਾ, ਮੈਂ ਕਿਹਾ ਤੂੰ ਫਿਲਮ ਨਹੀਂ ਵੇਖ ਕੇ ਆਇਆ, ਤੂੰ ਪੋਸਟਰ ਵੇਖ ਕੇ ਆਇਆ, ਫਿਲਮ ਤਾਂ ਅੰਦਰ ਚੱਲਣੀ ਸੀ ਸਿਨੇਮੇ ਦੇ ਉੱਥੇ।
ਹਾਂ।
ਆਂਹਦਾ ਅੱਛਾ ਹੈ, ਤੇ ਉਹ ਕੀ ਸੀ?
ਹਾਂ।
ਮੈਂ ਕਿਹਾ ਉਹ ਪੋਸਟਰ ਸੀਗੇ, ਉਹ ਤੇ ਜਿਹੜੇ ਸੀਨ ਆਉਂਦੇ ਵਿੱਚ ਉਹ ਉਹਨਾਂ ਦਿੱਤੇ ਹੁੰਦੇ ਆ, ਤੇ ਫਿਲਮ ਤਾਂ ਵਿੱਚ ਚੱਲਣੀ।
ਹੂੰ।
ਇੰਨੇ ਭੋਲੇ ਲੋਕ ਸੀ, ਇੰਨਾ ਵੀ ਨਹੀਂ ਸੀ ਪਤਾ ਉਹਨਾਂ ਨੂੰ ਵੀ ਫਿਰ
ਵੈਸੇ ਸੰਧੂ ਸਾਹਿਬ, ਗੱਲ ਤੁਹਾਡੀ ਬਿਲਕੁਲ ਦਰੁਸਤ ਆ, ਗੱਲ ਤੁਹਾਡੀ ਵਿੱਚ ਆ ਹਜੇ ਵੀ ਪਹਿਲਾਂ ਵਾਕਈ ਇਹ ਦੌਰ ਸੀਗਾ ਫਿਲਮ ਦੇ ਪਹਿਲਾਂ ਅਗਲਾ ਕਹਿੰਦਾ ਫਿਲਮ ਦੀਆਂ ਕਾਪੀਆਂ ਵੇਖ ਕੇ ਆਈਏ, ਕਾਪੀਆਂ ਆਂਹਦੇ ਹੁੰਦੇ ਸੀ।
ਕਾਪੀਆਂ ਦੇ ਜਾਂ ਪੋਸਟਰ ਵੀ ਕਹਿ ਸਕਦੇ ਆਪਾਂ।
ਹਾਂ, ਕਾਪੀ ਪੋਸਟਰ, ਹਾਂ।
ਹਾਂ, ਤੇ ਵੀ ਉਹਦੇ ਵਿੱਚ ਸੀਨ ਕਿਸ ਤਰ੍ਹਾਂ ਦੇ ਹੈਗੇ ਆ, ਕਿਹੜੇ ਕਿਹੜੇ ਐਕਟਰ ਆ, ਐਕਟਰੈਸ ਆ।
ਤੇ ਕਿਹੜੇ ਕਿਹੜੇ ਕਿਵੇਂ ਕਿਵੇਂ ਆ, ਹਾਂ।
ਹਾਂ,
ਤੇ ਵੈਸੇ ਜੱਜਮੈਂਟ ਉਦੋਂ ਪੋਸਟਰਾਂ ਤੋਂ ਲੱਗ ਜਾਂਦੀ ਹੁੰਦੀ ਸੀਗੀ ਵੀ ਇਹ ਫਿਲਮ ਦੇ ਵਿੱਚ ਹੈਗਾ ਕੁਛ ਕਿ ਹੈ ਨਹੀਂਗਾ।
ਲੱਗ ਜਾਂਦੀ ਹੁੰਦੀ ਸੀ। ਹਾਂ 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 ਹਾਂ।
ਹਾਂ, ਵਾਕਿਆ ਉਦੋਂ ਭੋਲੇ ਲੋਕਾਂ ਦਾ ਜ਼ਮਾਨਾ ਸੀ ਤੇ ਹੁਣ ਤਾਂ ਸਮਾਂ ਹੀ ਬਦਲ ਗਿਆ।
ਭੋਲੇ ਲੋਕਾਂ ਦਾ ਜ਼ਮਾਨਾ ਸੀਗਾ, ਸਮਾਂ ਹੀ ਬਦਲ ਗਿਆ। ਹੁਣ ਤਾਂ ਬੱਚੇ ਆਪਾਂ ਨੂੰ ਸਮਝਾਉਂਦੇ ਆ।
ਹਾਂ, ਮੰਨਣੀ ਪਊਗੀ ਗੱਲ ਤੁਹਾਡੀ, ਸਹੀ ਸਿਆਣੀ ਗੱਲ ਆ।
ਹੈਂ। ਹਾਂ
ਤੇ ਵਾਕਿਆ ਹੀ ਉਹ ਗੱਲ, ਉਹ ਦੌਰ ਅੱਜ ਵੀ ਅਮ, ਮਤਲਬ ਲੋਕ ਉਨ- ਉਸ ਨੂੰ ਉਡੀਕਦੇ ਵੀ ਆ ਤੇ ਲੋਚਦੇ ਵੀ ਆ ਵੀ ਯਾਰ ਉਹ ਭਲੇ ਮਾਨਸ ਲੋਕਾਂ ਦਾ ਦੌਰ ਸੀ।
ਹਾਂ, ਲੋਚਦੇ ਵੀ ਆ, ਬਿਲਕੁਲ ਬਿਲਕੁਲ ਬਿਲਕੁਲ।
ਅੱਜ ਕੱਲ੍ਹ ਤਾਂ ਹੁਣ ਫੋਨਾਂ ਦੇ ਵਿੱਚ ਸਾਰਾ ਕੁਛ ਆ, ਹਜੇ ਫਿਲਮ ਮੇਰੇ ਖਿਆਲ ਦੇ ਵਿੱਚ ਰਿਲੀਜ਼ ਨਹੀਂ ਹੋਈ ਹੁੰਦੀ, ਪਹਿਲਾਂ ਫੋਨਾਂ 'ਚ ਆ ਜਾਂਦੀ ਹੈ।
ਸਾਰਾ ਕੁਝ ਹੈਗਾ ਹੁਣ ਤਾਂ। ਹਾਂ ਹਾਂ, ਬਿਲਕੁਲ
ਸਮਾਂ ਚੰਗਾ ਸੀਗਾ।
ਬਿਲਕੁਲ।
ਠੀਕ ਹੈ ਦਰਸ਼ਕੋ, ਸਤਿ ਸ਼੍ਰੀ ਅਕਾਲ।